ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਰਾਤ ਦਾ ਸਮਾਂ 18 ਜਨਵਰੀ ਸਵੇਰ ਦੇ ਰਾਤ ਦੇ 2 ਵਜ ਚੁੱਕੇ ਆ ਸਰਦਾਰ ਰੇਸ ਸਿੰਘ ਦੀ ਦਲੀਆਂ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ ਅੱਜ ਸੰਬਤ 2 ਵਜੇ ਜਾਪ ਕਰ ਰਹੀ ਆ ਤਾਂ ਜੀ ਦੀ ਸਿਹਤ ਜਿਆਦਾ ਖਰਾਬ ਹੈ ਜੀ ਅੱਜ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਜੀ ਦੀ ਫਤਿਹ ਸੰਗਤ ਜੀ ਰਾਤ ਦੇ ਦੋ ਅੱਜ ਚੁੱਕੇ ਨੇ ਸੋ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚਰੰਜਨ ਦੇ ਦਨ ਵਿੱਚ ਦਾਖਲ ਹੋ ਚੁੱਕਿਆ ਸੋ ਤੁਸੀਂ ਸਾਰੇ ਜਾਣਦੇ ਹੋ ਆਪਣੀਆਂ ਜੋ ਮੰਨੇ ਹੋਇਆ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜੀ ਸਿੰਘ ਦੀ ਟੱਲੇ ਵਾਲੇ ਮਰਨ ਮਰਦੇ ਤੇ ਬੈਠੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰਦੀ ਹੈ ਉਹ ਚੰਗੀ ਤਰ੍ਹਾਂ ਜਾਣੂ ਹੈ ਪ੍ਰਧਾਨ ਜੀ ਦੀ ਸਿਹਤ ਤੋਂ ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ 10 ਕਿਲੋ ਜੰਮ ਤੱਕ ਦੀ ਵੀ ਪ੍ਰਧਾਨ ਜੀ 2 ਤੋਂ ਲੈ ਕੇ 2.5 ਲੀਟਰ ਤੱਕ ਪਾਣੀ ਪੀ ਰਹੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ 1.5 ਜਾਂ 2 ਗਲਾਸ ਪੀ ਰਹੇ ਨੇ 24 ਘੰਟਿਆਂ ਦੇ ਵਿੱਚ ਸੋ ਉਹ ਵੀ ਪਾਚ ਨਹੀਂ ਰਿਹਾ ਜਦੋਂ ਪਾਣੀ ਪੀਂਦੇ ਨੇ ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ ਇਹ ਗੱਲ ਡਾਕਟਰਾਂ ਦੇ ਧਿਆਨ ਚ ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਦੱਲਿਆਲ ਸਾਹਿਬ ਦੀ ਸਿਹਤ ਵਿੱਚ ਤਸਦਾਰ ਹੋ ਗਿਆ ਸੋ ਸ਼ਾਂਕੇ ਖੜੇ ਕੀਤੇ ਜਾ ਰਹੇ ਸੀ ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਦੱਲਿਆਲ ਸਾਹਿਬ ਕੁਝ ਖਾ ਰਹੇ ਨੇ ਪਰ ਅਸੀਂ 26 ਤਰੀਕ ਤੋਂ ਲੈ ਕੇ 26 ਨਵੰਬਰ ਤੋਂ ਹਨਾ ਪ੍ਰਧਾਨ ਜੀ ਦੇ ਨਾਲ ਆਂਦੇ ਰਾਤ ਨਾਲ ਸੋ ਪ੍ਰਧਾਨ ਜੀ ਦੀ ਸਿਹਤ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ ਉਸ ਕੋਰੀਨਾ ਪਾਵਾਂ ਫਲਾ ਫੈਲਾਈਆਂ ਜਾ ਰਹੀਆਂ ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ 53 53 ਦਿਨ ਬੰਦਾ ਕਿਥੇ ਹਨਾ ਕੋਈ ਖਾਦੇ ਪੀਂਦੇ ਬਿਨਾ ਕਿਵੇਂ ਜਿੰਦਾ ਰਹੇਗਾ ਪ੍ਰਸੰਗਤ ਜੀ ਬੇਨਤੀ ਆ ਡੱਲਣ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉਲਟੀਆਂ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਉਲਟੀਆਂ ਕਰ ਰਹੇ ਨੇ ਪਿਛਲੇ 4-5 ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ ਸੋ ਰਾਤ ਉਲਟੀਆਂ ਕੀਤੀਆਂ ਕੱਲ ਕੀਤੀਆਂ ਹੁਣ ਇਸ ਸਮੇਂ ਵੀ ਕਰ ਰਹੇ ਹਨ ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ ਸੋ ਵਾਤ ਵਾਤ ਗਣਤੀ ਚ ਕਸਾਨ ਵੀਰ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ ਸੋ ਰਾਤ ਦੇ 2 ਵਜੇ ਤੋਂ ਉੱਪਰ ਦਾ ਸਮਾਂ ਜੀ ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ ਬਹੁਤ ਬੁਰਾ ਹਾਲ ਆ ਜੀ ਪ੍ਰਧਾਨ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ